ਕੋਈ ਤਾਂ ਗੱਲ ਇਹੋ ਜਿਹੀ ਕਰ ਦੋ ਜਿਹਦੇ ਨਾਲ ਲੋਕ ਇਹ ਮੰਨ ਜਾਣ ਵੀ ਹਾਂ ਯਾਰ ਆਹ ਵਧੀਆ ਠੀਕ ਹੈ ਯਾਰ। ਉਹ ਬੀਬਾ ਜੀ ਫਿਰਦੇ ਨੇ ਹਰਸਿਮਰਤ ਕੌਰ, ਉਹ ਬਠਿੰਡੇ ਤੋਂ MP ਹੈ, ਸਾਡੇ ਨਾਲ ਹੀ ਪੈਂਦਾ, ਸੰਗਰੂਰ ਦੇ ਨਾਲ ਹੀ ਬਠਿੰਡਾ। ਉਹ ਕੀ ਪ੍ਰੋਗਰਾਮ ਕਰਦੀ ਹੈ, ਇੱਕ ਵੋਟਾਂ ਤੋਂ 10 ਕੁ ਦਿਨ ਪਹਿਲਾਂ ਨਾ ਚੁੰਨੀਆਂ ਵਟਾਉਂਦੀ ਹੈ ਉਹ ਮਾਵਾਂ ਭੈਣਾਂ ਨਾਲ, ਵੀ ਚੁੰਨੀਆਂ ਵਟਾਊ ਪ੍ਰੋਗਰਾਮ ਹੈ ਜੀ, ਅਗਲੇ 3 ਦਿਨ ਫਲਾਨੇ ਫਲਾਨੇ ਪਿੰਡਾਂ 'ਚ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰ ਦਿੰਦੇ ਨੇ ਵੀ ਭਾਈ ਚੁੰਨੀਆਂ ਵਟਾਉਣ ਵਾਸਤੇ ਆ ਰਹੇ ਨੇ, ਜਥੇਦਾਰ ਹੁੰਦੇ ਨੇ ਪਿੰਡਾਂ ਦੇ ਜਿਹੜੇ ਉਹਨਾਂ ਦੇ ਅਕਾਲੀ ਦਲ ਦੇ, ਤੇ ਆਉਣਗੇ ਜੀ। ਉਹ ਮੈਨੂੰ ਤਾਂ ਮਾਵਾਂ ਭੈਣਾਂ ਨੇ ਦੱਸਿਆ, ਕਹਿੰਦੇ ਜੀ ਧੋਖਾ ਹੋ ਗਿਆ। ਮੈਂ ਕਾਹਦਾ? ਕਹਿੰਦੇ ਚੁੰਨੀਆਂ ਵਟਾਉਣ 'ਚ ਧੋਖਾ ਹੋ ਗਿਆ, ਇਹ ਗੱਲ ਕਰਿਓ ਸਟੇਜਾਂ ਤੇ। ਮੈਂ ਚੁੰਨੀਆਂ ਵਟਾਉਣ 'ਚ ਕਾਹਦਾ ਧੱਕਾ ਹੋ ਗਿਆ, ਧੋਖਾ ਹੋ ਗਿਆ? ਉਹ ਕਹਿੰਦੇ ਜੀ ਸਾਨੂੰ ਕਹਿੰਦੇ ਵੀ ਚੁੰਨੀਆਂ ਵਟਾਉਣ ਆਊਗੀ ਪਰਸੋਂ ਨੂੰ, ਕਹਿੰਦੇ ਅਸੀਂ ਸ਼ਹਿਰ ਜਾ ਕੇ ਵਧੀਆ 550 600 ਰੁਪਏ ਵਾਲੀਆਂ ਚੁੰਨੀਆਂ ਖਰੀਦ ਲਈਆਂ, ਚੱਲ ਵੱਡੇ ਘਰ ਦੀ ਨੂੰਹ ਆ, ਉਹਦੇ ਨਾਲ ਚੁੰਨੀ ਵਟਾਵਾਂਗੇ। ਕਹਿੰਦੇ ਅਸੀਂ ਤਾਂ ਉਹ ਦੇਤੀ, ਸਾਨੂੰ ਤਾਂ ਕਹਿੰਦੀ ਡਿੱਗੀ ਚੋਂ ਕੱਢ ਕੇ 50 ਰੁਪਏ ਵਾਲੀ ਪਾਪਲੀਨ ਦੀ ਚੁੰਨੀ ਫੜਾ ਗਈ। 500 ਰੁਪਏ ਤਾਂ ਇੱਕ ਚੁੰਨੀ ਚੋਂ ਖਾ ਗਏ ਯਾਰ ਇਹ। ਇਹਨਾਂ ਤੋਂ ਕੀ ਉਮੀਦ ਕਰੋਗੇ? ਐਵੇਂ ਨਾ ਚੁੰਨੀਆਂ ਵਟਾ ਲਿਓ, ਤੁਹਾਡੇ ਵਾਲੀਆਂ ਵਧੀਆ ਲੈ ਜਾਣੀਆਂ ਉਹਨਾਂ ਨੇ, ਮੁੜ ਕੇ ਨੀ ਲੱਭਦੀਆਂ ਚੁੰਨੀਆਂ ਵਟਾਉਣ ਵਾਲੀਆਂ। ਆ ਇਹਨਾਂ ਦੇ ਕਿਰਦਾਰ। ਅੱਛਾ, ਕਹਿੰਦੀ ਹਰਸਿਮਰਤ ਕੌਰ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ, ਅਕਾਲੀ ਦਲ ਦਾ ਰਾਜ ਹੁੰਦਾ ਸੀ, ਉਦੋਂ ਪੰਜਾਬ 'ਚ ਚਿੱਟੇ ਦਾ ਕੋਈ ਨਾਂ ਵੀ ਨਹੀਂ ਜਾਣਦਾ ਹੁੰਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿੰਦੀ ਹੈ, ਉਦੋਂ ਬੀਬਾ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਨੇ। ਹਾਂ, ਉਹ ਜਿਹੜਾ ਕੋਈ ਨਸ਼ੇੜੀ ਹੁੰਦਾ ਸੀ ਦੂਜੇ ਕੋਲ ਜਾਂਦਾ, ਕਹਿੰਦਾ ਬਾਈ ਥੋੜ੍ਹਾ ਜਿਹਾ ਮਜੀਠੀਆ ਹੈਗਾ? ਉਹ ਕਹਿੰਦਾ ਮੇਰੇ ਕੋਲ ਤਾਂ ਆਪਦੇ ਜੋਗਾ 2 ਗ੍ਰਾਮ ਹੀ ਹੈ, ਤੂੰ ਕਿਤੋਂ ਹੋਰ ਪ੍ਰਬੰਧ ਕਰ ਲੈ। ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਨੇ, ਚਿੱਟੇ ਦਾ ਨਾਂ ਨਹੀਂ ਜਾਣ। ਸ਼ਰਮ ਨਹੀਂ ਆਉਂਦੀ ਯਾਰ ਬੋਲਣ ਵੇਲੇ ਇਹਨਾਂ ਨੂੰ, ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ। ਆ ਇਹਨਾਂ ਦੇ ਹਾਲਾਤ ਨੇ, ਆ ਫਿਰਦੇ ਆ ਹੁਣ, ਬਸ ਤੁਸੀਂ ਵੋਟਾਂ ਪਾ ਦਿਓ, ਚੱਕ ਦਿਆਂਗੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ। ਜਿੱਧਰ ਦੇਖੋ ਬਾਦਲ ਸਾਹਿਬ ਨੇ, ਵੱਡੇ ਬਾਦਲ ਸਾਹਿਬ ਨੇ ਕੰਮ ਕੀਤੇ ਆ, ਆਹ ਦੇਖ ਲਓ ਪੁਲੀਆਂ ਬਣਾਤੀਆਂ, ਸੜਕਾਂ ਬਣਾਤੀਆਂ, ਮੰਡੀਆਂ ਬਣਾਤੀਆਂ, ਸਾਰੇ ਕੰਮ ਜਿੱਧਰ ਮੈਂ ਗੱਡੀ ਚ ਆਉਂਦਾ ਆਉਂਦਾ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕੀਤੇ ਆ। ਮੈਂ ਕਿਹਾ ਬਰਗਾੜੀ ਤੇ ਕੋਟਕਪੂਰੇ ਵਿੱਚ ਦੀ ਲੰਘਦਾ ਹੋਏਗਾ ਉਦੋਂ ਨੀਂਦ ਆ ਜਾਂਦੀ ਹੈ। ਉੱਥੇ ਜਿਹੜੀ ਬੇਅਦਬੀ ਕਰਾਈ ਸੀ ਗੁਰੂ ਸਾਹਿਬ ਦੀ, ਉਹ ਵੀ ਬਾਦਲ ਸਾਹਿਬ ਨੇ ਕਰਾਈ ਸੀ। ਉਦੋਂ ਉਹ ਕਿਉਂ ਦੱਸਦਾ ਵੀ ਉੱਥੋਂ ਹੀ ਲੰਘਦਾ ਨਹੀਂ ਤੂੰ? ਜੇ ਇੰਨੇ ਕੰਮ ਕੀਤੇ ਲੋਕਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ ਫਿਰ ਬਈ? ਅਸੀਂ ਕਿਹੜੇ ਧੱਕੇ ਨਾਲ ਪਵਾਈਆਂ, ਲੋਕਾਂ ਨੇ ਹਰਾਇਆ ਤੁਹਾਨੂੰ। ਬਹੁਤ ਮੋਟੀ ਚਮੜੀ ਦੇ ਬੇਸ਼ਰਮ ਹੈ ਯਾਰ ਇਹ, ਬਹੁਤ ਵੱਡੇ ਬੇਸ਼ਰਮ ਹੈ ਯਾਰ। ਪੈਰ ਤੇ ਹੀ ਮੁੱਕਰ ਜਾਂਦੇ ਆ, ਪੈਰ ਤੇ। ਵੋਟਾਂ ਵਾਸਤੇ ਤਾਂ ਹੁਣ ਤੁਹਾਨੂੰ ਐਂ ਵੀ ਕਹਿਣਾ ਆ ਸਕਦਾ ਸੁਖਬੀਰ ਬਾਦਲ ਕਿ ਸਾਨੂੰ ਵੋਟਾਂ ਪਾਓ, ਤੁਹਾਨੂੰ ਖੇਤ ਜਾਣ ਦੀ ਲੋੜ ਨਹੀਂ ਪੈਣੀ, ਤੁਹਾਡੀ ਮੋਟਰ ਮੈਂ ਚਲਾ ਕੇ ਆਇਆ ਕਰੂੰਗਾ ਰਾਤ ਨੂੰ, ਅੱਧੀ ਰਾਤ ਨੂੰ ਚਲਾਵੇ ਚਾਹੇ। ਮੈਂ ਬੰਟੀ ਰਮਾਣੇ ਦੀ ਡਿਊਟੀ ਲਾਤੀ, ਜਥੇਦਾਰਾਂ ਦੀ ਡਿਊਟੀ ਲਾਤੀ, ਇਹ ਚਲਾ ਕੇ ਆਇਆ ਕਰਨਗੇ ਮੋਟਰਾਂ। ਐਂ ਆ ਵੀ ਦੇ ਸਕਦੇ ਨੇ ਤੁਹਾਨੂੰ ਸਕੀਮ, ਬਟਨ ਦਬਾਊ ਸਕੀਮ।
ਸੋ ਇਹਨਾਂ ਨੂੰ ਤਾਂ ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿਆ ਕਰੋ, ਨੇੜੇ ਜਾ ਕੇ ਹੱਥ ਮਿਲਾਉਣ ਦੀ ਕੋਸ਼ਿਸ਼ ਨਾ ਕਰਿਓ। ਜੇ ਗਲਤੀ ਨਾਲ ਹੱਥ ਵੀ ਮਿਲ ਗਿਆ, ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲੀਆਂ ਨਾ ਲੈ ਕੇ ਜਾ ਸਕਣ ਤਾਂ ਛਾਂਪ ਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਹੱਥ ਜਾਣ ਦਾ ਰਿਵਾਜ ਹੈ ਨਹੀਂ ਇਹਨਾਂ ਦੇ। ਕੁਝ ਨਾ ਕੁਝ ਲੈ ਕੇ ਹੀ ਜਾਂਦੇ ਆ ਘਰੇ। ਐਡੇ ਵੱਡੇ ਠੱਗ ਨੇ ਇਹ।